ਤੋਂ ਪਹਿਲਾਂ ਜਦੋਂ ਆਪਾਂ ਨੇ ਇਹਨਾਂ ਸ਼ਲੋਕਾਂ ਦੀ ਵਿਚਾਰ ਕਰਨੀ ਆ ਤੇ ਇਹਨਾਂ ਸ਼ਲੋਕਾਂ ਦੇ ਨਾਲ ਹੀ ਇਹ ਸੰਬੰਧਿਤ ਪੌੜੀ ਹੈ। ਸੋ ਇਹਨਾਂ ਸ਼ਲੋਕਾਂ ਨੂੰ ਸਮਝਣ ਦੇ ਲਈ ਪੌੜੀ ਦੀ ਵਿਚਾਰ ਪਹਿਲਾਂ ਕਰਨੀ ਪਵੇਗੀ। ਸੋ ਪੌੜੀ ਦੇ ਵਿੱਚ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਗੁਰੂ ਨਾਨਕ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਇਹ ਜਿੰਨਾ ਵੀ ਕੁਦਰਤ ਰੂਪੀ ਪਸਾਰਾ ਹੈ ਜਾਂ ਇਸ ਕੁਦਰਤ ਦੇ ਵਿੱਚ ਵਸਣ ਵਾਲੇ, ਇਹ ਸਾਰਾ ਪਸਾਰਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੈਦਾ ਕੀਤਾ ਹੋਇਆ ਹੈ। ਉਹ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਫਿਰ ਆਉਂਦਾ ਹੈ ਹੁਕਮੇ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਏ। ਕਹਿੰਦੇ ਉਹਦੇ ਹੁਕਮ ਦੇ ਵਿੱਚ ਹੀ ਹੈ, ਪਰ ਜੇ ਬੁੱਝ ਲੈਂਦਾ ਹੈ ਤਾਂ ਉੱਤਮ ਹੈ, ਜੇ ਉਹਦਾ ਹੁਕਮ ਨਹੀਂ ਨਾ ਬੁੱਝਦਾ ਤਾਂ ਉਹ ਨੀਚ। ਸੋ ਇਹ ਕੁਦਰਤ ਕੀ ਹੈ? ਜੰਮਣ, ਮਰਨ, ਪੈਦਾ ਕਰਨਾ, ਇਹ ਜੋ ਵੀ ਧੁੱਪਾਂ, ਛਾਵਾਂ, ਹਨੇਰੀਆਂ, ਵਰਖਾ, ਇਹ ਸਾਰਾ ਕੁਝ ਕੁਦਰਤ ਦੇ ਪੈਦਾ ਕਰਨ ਵਾਲਾ ਕਹਿੰਦੇ ਉਹ ਆਪ ਹੀ। ਕਹਿੰਦੇ ਆਪੀ ਨੇ ਆਪ ਸਾਜਿਓ, ਉਸ ਵਾਹਿਗੁਰੂ ਨੇ ਆਪ ਹੀ ਸਾਰਾ ਕੁਝ ਪੈਦਾ ਕੀਤਾ ਹੈ। ਆਪੀ ਨੇ ਰਚਿਓ ਨਾਉ, ਔਰ ਨਾਂ ਵੀ ਉਹਨਾਂ ਨੇ ਦਿੱਤਾ ਹੋਇਆ ਹੈ। ਦੋਏ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਉ। ਫਿਰ ਕਹਿੰਦੇ ਇਸ ਕੁਦਰਤ ਨੂੰ ਬਣਾ ਕੇ ਔਰ ਇਸ ਕੁਦਰਤ ਦੇ ਵਿੱਚ ਉਹ ਆਪ ਵਸ ਰਿਹਾ ਹੈ, ਉਹਦਾ ਆਪ ਦਾ ਪਸਾਰਾ ਹੈ, ਉਹ ਆਪਣਾ ਆਸਣ ਲਾ ਕੇ ਬੈਠਾ ਹੋਇਆ। ਹੁਣ ਜਿਸ ਤਰ੍ਹਾਂ ਇਸ ਕੁਦਰਤ ਦੇ ਵਿੱਚ ਇਸ ਕੁਦਰਤ ਨੂੰ ਬਣਾਉਣ ਵਾਲਾ, ਇਹਨਾਂ ਇਨਸਾਨਾਂ ਨੂੰ ਬਣਾਉਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੈ। ਤੇ ਫਿਰ ਉਹ ਇਹਨਾਂ ਦੇ ਵਿੱਚ ਆਪ ਕਿਉਂ ਵਸਦਾ? ਕਿਉਂਕਿ ਬਾਣੀ ਇਸ ਗੱਲ ਦਾ ਹਵਾਲਾ ਭਰਦੀ ਕਿ ਗੁਰੂ ਸਾਹਿਬ ਜੀ ਕਹਿੰਦੇ ਨੇ ਘਟ ਘਟ ਮੈਂ ਹਰ ਜੂ ਬਸੈ, ਹਰੇਕ ਹਿਰਦੇ ਦੇ ਵਿੱਚ ਉਹ ਪ੍ਰਮਾਤਮਾ ਵਸ ਰਿਹਾ ਹੈ। ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਜਿਵੇਂ ਕਹਿੰਦੇ ਇੱਕ ਧਾਗਾ ਹੈ ਤੇ ਉਸ ਧਾਗੇ ਦੇ ਵਿੱਚ ਅਨੇਕਾਂ ਮੋਤੀ ਨੇ। ਹੁਣ ਉਹ ਮੋਤੀਆਂ ਦੀ ਗਿਣਤੀ ਜਿੰਨੀ ਮਰਜ਼ੀ ਬਣਾ ਲਓ, ਲੇਕਿਨ ਧਾਗਾ ਇੱਕੋ ਰੱਖਣਾ ਪਵੇਗਾ। ਮਾਲਾ ਜਿੱਡੀ ਮਰਜ਼ੀ ਛੋਟੀ ਬਣਾ ਲਓ, ਵੱਡੀ ਬਣਾ ਲਓ ਮਾਲਾ, ਲੇਕਿਨ ਉਹਦੇ ਵਿੱਚ ਮਾਲਾ ਨੂੰ ਸਾਂਭ ਕੇ ਰੱਖਣ ਵਾਲਾ, ਮਾਲਾ ਨੂੰ ਸਥਿਰ ਰੱਖਣ ਵਾਲਾ, ਮਾਲਾ ਨੂੰ ਇੱਕ ਰੂਪ ਦੇ ਵਿੱਚ ਬਣਾਉਣ ਰੱਖਣ ਵਾਲਾ ਉਹ ਇੱਕ ਧਾਗਾ ਹੀ ਹੁੰਦਾ ਹੈ। ਸੋ ਉਸੇ ਤਰ੍ਹਾਂ ਹੀ ਇਨਸਾਨ ਬੜੇ ਨੇ, ਜਾਤਾਂ ਮਜ਼ਹਬਾਂ ਦੇ ਲੋਕ ਵੰਡੀਆਂ ਪਾ ਕੇ ਬੜੇ ਬੈਠੇ ਹੋਏ ਨੇ, ਲੇਕਿਨ ਉਹਦੇ ਵਿੱਚ ਇਹਨਾਂ ਦੇ ਵਿੱਚ ਵਾਸਾ ਕਰਨ ਵਾਲਾ, ਇਹਨਾਂ ਨੂੰ ਪੈਦਾ ਕਰਨ ਵਾਲਾ, ਇਹਨਾਂ ਨੂੰ ਬਣਾਉਣ ਵਾਲਾ, ਜਿਹੜੀ ਗੱਲ ਤੋਂ ਇਹ ਭੁੱਲ ਗਏ ਕਿ ਸਾਨੂੰ ਵੀ ਤਾਂ ਕਿਸੇ ਨੇ ਬਣਾਇਆ ਨਾ। ਜਿਸ ਤਰ੍ਹਾਂ ਮਾਲਾ ਦੇ ਉਹ ਮੋਤੀ ਕਹਿ ਦੇਣ ਕਿ ਸਾਨੂੰ ਕਿਹੜਾ ਕਿਸੇ ਨੇ ਬਣਾਇਆ, ਲੇਕਿਨ ਉਹ ਗਲਤਫਹਿਮੀ ਦੇ ਵਿੱਚ ਆ, ਕਿਉਂਕਿ ਉਹਨਾਂ ਮੋਤੀਆਂ ਨੂੰ, ਉਹਨਾਂ ਮਾਲਾ ਨੂੰ ਬਣਾਉਣ ਵਾਲਾ ਉਹਦਾ ਮਾਲਕ ਆ, ਜਿਨ੍ਹਾਂ ਨੇ ਇੱਕ ਧਾਗੇ ਦੇ ਵਿੱਚ ਉਹਨਾਂ ਸਾਰੇ ਮੋਤੀਆਂ ਨੂੰ ਪਾਇਆ ਹੋਇਆ ਹੈ। ਸੋ ਉਸੇ ਤਰ੍ਹਾਂ ਹੀ ਅੱਜ ਲੋਕ ਭੁੱਲ ਕੇ ਬੈਠੇ ਆ, ਗਲਤਫਹਿਮੀ ਦੇ ਵਿੱਚ ਆ, ਅਸੀਂ ਆਹ ਹੁੰਨੇ, ਅਸੀਂ ਉਹ ਹੁੰਨੇ ਆ, ਅਸੀਂ ਉੱਚੇ, ਅਸੀਂ ਵੱਡੇ ਆ, ਅਸੀਂ ਛੋਟੇ ਆ। ਆਪਣੇ ਆਪ ਦੇ ਵਿੱਚ ਕਈ ਕਹੀ ਜਾਂਦੇ ਅਸੀਂ ਵੱਡੇ ਆ, ਕਈ ਕਹੀ ਜਾਂਦੇ ਛੋਟੇ ਆ। ਲੇਕਿਨ ਇਹ ਕੁਦਰਤ ਜੇ ਬਣਾਈ ਹੈ, ਕੁਦਰਤ ਦੇ ਵਿੱਚ ਰਹਿਣ ਵਾਲਿਆਂ ਵੀ ਸਾਰੇ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਬਣਾਏ ਨੇ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਏ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਅਖੰ ਦਾਤਾ ਕਰਤਾ ਆਪ ਤੂੰ, ਤੁਸ ਦੇਵੇਂ ਚਰੇ। ਦਾਤਾ ਕਰਤਾ ਆਪ ਤੂੰ, ਤੁਸ ਦੇਵੇਂ ਕਰੇ ਪਸਾਓ। ਉਹ ਦਾਤਾ ਐਡਾ ਵੱਡਾ ਹੈ, ਆਪੇ ਸਾਰਾ ਕੁਝ ਦਾਤਾਂ ਦਿੰਦਾ ਹੈ। ਦਾਤਾ ਕਰਤਾ ਆਪ ਤੂੰ, ਤੁਸ ਦੇਵੇਂ ਕਰੇ ਪਸਾਓ। ਤੁਸ ਦਾ ਅਰਥ ਉਹ ਫਿਰ ਪ੍ਰਸੰਨ ਹੋ ਜਾਂਦਾ ਹੈ। ਜਦੋਂ ਉਹ ਰੱਬ ਪ੍ਰਸੰਨ ਹੋ ਗਿਆ, ਫਿਰ ਦਾਤਾਂ ਹੋਰ ਦੇਵੇਗਾ। ਇਹ ਸਾਰਾ ਪਸਾਰਾ ਪੈਦਾ ਕੀਤਾ ਹੋਇਆ ਉਹ ਅਕਾਲ ਪੁਰਖ ਵਾਹਿਗੁਰੂ ਦਾ ਹੈ। ਤੂੰ ਜਾਣੋਈ ਸਭ ਸੇ ਦੇ ਜਿਨ ਲੈਸੇ ਜਿੰਦ ਕਵਾਓ। ਤੂੰ ਜਾਣੋਈ ਸਭ ਸੇ ਦੇ ਲੈਂਦੇ ਜਿੰਦ ਕਵਾਓ। ਜੋ ਸਾਰਾ ਕੁਝ ਦੇਣ ਵਾਲਾ ਨਾ, ਜਿਸ ਤਰ੍ਹਾਂ ਜਪਜੀ ਸਾਹਿਬ ਚ ਪੜ੍ਹਦੇ ਹਾਂ, ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜਾ ਮੰਨਣ ਲੱਗ ਜਾਂਦਾ ਨਾ, ਜਿਹੜਾ ਸਮਝਣ ਲੱਗ ਜਾਂਦਾ ਕਿ ਉਹ ਕਿੱਡਾ ਵੱਡਾ ਹੈ, ਕਿ ਉਹਦੇ ਤੋਂ ਬਿਨਾਂ ਕੋਈ ਪੈਦਾ ਨਹੀਂ ਹੋ ਸਕਦਾ, ਉਹਦੇ ਤੋਂ ਬਿਨਾਂ ਕੋਈ ਮਰ ਨਹੀਂ ਸਕਦਾ। ਗਾਵੇ ਕੋ ਗੁ- ਇਸ ਕਰਕੇ ਕੋਈ ਗਾ ਰਿਹਾ ਕਿ ਉਹ ਕਿੱਡਾ ਵੱਡਾ ਅਕਾਲ ਪੁਰਖ ਵਾਹਿਗੁਰੂ ਹੋਵੇਗਾ, ਜਿਹੜਾ ਹਜ਼ਾਰਾਂ ਕਰੋੜਾਂ ਲੋਕਾਂ ਨੂੰ ਜਨਮ ਦਿੰਦਾ ਹੈ ਔਰ ਫਿਰ ਉਹਨਾਂ ਦੇ ਵਿੱਚੋਂ ਜਿੰਦ ਵੀ ਕੱਢ ਕੇ ਵਾਪਸ ਲੈ ਜਾਂਦਾ ਹੈ। ਕੋਈ ਇਸ ਕਰਕੇ ਗਾਉਂਦੇ, ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇ। ਉਹ ਪੈਦਾ ਕਰਕੇ ਇਸ ਸਰੀਰ ਰੂਪੀ ਢਾਂਚਾ ਬਣਾ ਕੇ ਇਹਦੇ ਵਿੱਚ ਜਿੰਦ ਪਾ ਦਿੰਦਾ ਹੈ ਤੇ ਫਿਰ ਇਹਦੇ ਵਿੱਚੋਂ ਉਹ ਜਿੰਦ ਕੱਢ ਵੀ ਲੈਂਦਾ।
ਸੋ ਕਹਿੰਦੇ ਇਹੋ ਜਿਹਾ ਹੈ, ਤੂੰ ਜਾਣੋਈ ਸਭ ਸੇ ਦੇ ਲੈਂਦੇ ਜਿੰਦ ਕਵਾਓ, ਕਰ ਆਸਨ ਡਿਠੋ ਚਾਓ। ਤੇ ਫਿਰ ਉਹਦੇ ਵਿੱਚ ਇਹ ਆਸਨ ਲਾ ਕੇ ਰੱਬ ਬੈਠਾ ਹੋਇਆ ਹੈ। ਹੁਣ ਜਿੰਨੀ ਦੇਰ ਬੰਦਾ ਤੁਰਿਆ ਫਿਰਦਾ ਹੈ ਨਾ, ਇਹ ਉਹਦੀ ਬਦੌਲਤ ਹੈ। ਜਦੋਂ ਹਰੇਕ ਇਨਸਾਨ ਦੇ ਵਿੱਚੋਂ ਇਹ ਜੋਤ ਉੱਡ ਗਈ, ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਇਹਦੇ ਵਿੱਚ ਪਰਮਾਤਮਾ ਦੀ ਜੋਤ ਆ, ਜਿਹਦੇ ਕਰਕੇ ਸਵੇਰੇ ਉੱਠਦਾ ਹੈ, ਸਵੇਰੇ ਉੱਠਣ ਸਾਰ ਕੰਮ ਕਾਰ ਕਰਦਾ ਹੈ, ਸੋਚਦਾ ਹੈ, ਚੱਲਦਾ ਫਿਰਦਾ, ਸਾਰਾ ਕੁਝ ਉਹ ਅਕਾਲ ਪੁਰਖ ਆਪ ਆਸਣ ਲਾ ਕੇ ਇਹਦੇ ਵਿੱਚ ਬੈਠਾ ਹੋਇਆ ਹੈ। ਜਦੋਂ ਇਹ ਉਹ ਰੂਪੀ ਹਵਾ ਜਿਹੜੀ ਪਰਮਾਤਮਾ ਰੂਪੀ ਹਵਾ ਜੋਤ ਆ ਜਿਹੜੀ ਵਿੱਚੋਂ ਨਿਕਲ ਗਈ ਤਾਂ ਬੰਦਾ ਡੈਡ। ਪਰ ਇਹ ਗੱਲਾਂ ਬੰਦਾ ਨਹੀਂ ਸਮਝ ਰਿਹਾ। ਅੱਗੇ ਸ਼ਲੋਕ ਹੈ ਜੀ, ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਨਾਨਕ ਗੁਰੂ ਨਾ ਚੇਤਈ ਮਨ ਆਪਣੇ ਸੁਚੇਤ। ਉਹ ਕਹਿੰਦੇ ਬੰਦਿਆ ਭਲੇ ਚੇਤੇ ਰੱਖ, ਤੈਨੂੰ ਗੁਰੂ ਚੇਤੇ ਨਹੀਂ, ਪਰ ਤੂੰ ਆਪਦੇ ਅੰਦਰ ਚਲਾਕੀਆਂ ਕਰਦਾ, ਤੇਰੀਆਂ ਚਲਾਕੀਆਂ ਉਹਦੇ ਅੱਗੇ ਨਹੀਂ ਚੱਲਣੀਆਂ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਇੱਕ ਚਲਾਕੀ ਦੀ ਕੀ ਗੱਲ ਕਰਦਾ ਤੂੰ, ਸੌ ਚਲਾਕੀਆਂ ਭਲਾ ਕਰਿਆ ਕਰ, ਪਰ ਉਹਦੇ ਅੱਗੇ ਤੇਰੀ ਚਲਾਕੀ ਨਹੀਂ ਚੱਲਣੀ। ਜਦੋਂ ਚੱਲਦੀ ਹੈ, ਜਿੰਨਾ ਮਰਜ਼ੀ ਬੰਦਾ ਆਪਦੇ ਆਪ ਦੇ ਵਿੱਚ ਸਾਰੀ ਉਮਰ ਚਲਾਕੀਆਂ ਕਰਦਾ ਹੋਵੇ, ਸਾਰੀ ਉਮਰ ਲੋਕਾਂ ਨਾਲ ਧੋਖੇ ਠੱਗੀਆਂ ਫਰੇਬ ਕਿੱਦਾਂ ਹੁੰਦੀਆਂ ਭਲਾ? ਚਲਾਕੀਆਂ ਨਾਲ ਹੀ ਹੁੰਦੀਆਂ ਨਾ, ਚਲਾਕੀਆਂ ਤੋਂ ਬਿਨਾਂ ਕੁਝ ਨਹੀਂ ਹੁੰਦਾ। ਲੇਕਿਨ ਜਦੋਂ ਉਹਦੀ ਚੱਲੀ, ਇੱਕੋ ਹੀ ਵਾਰ ਚੱਲਿਆ, ਉਹਦੇ ਅੱਗੇ ਕੋਈ ਵੀ ਚਲਾਕੀ ਨਹੀਂ ਚੱਲਣੀ। ਗੁਰੂ ਸਾਹਿਬ ਜੀ ਕਹਿੰਦੇ ਨਾਨਕ ਗੁਰੂ ਨਾ ਚੇਤਨੀ ਭਲਿਆ, ਤੈਨੂੰ ਗੁਰੂ ਚੇਤੇ ਨਹੀਂ ਤੇ ਆਪਣੇ ਆਪ ਦੇ ਅੰਦਰ ਤੂੰ ਚਲਾਕੀਆਂ ਕਰਦਾ ਏ। ਨਾਨਕ ਗੁਰੂ ਨਾ ਚੇਤਣੀ ਮਨ ਆਪਣੇ ਸੁਚੇਤ। ਕਹਿੰਦੇ ਅੱਗੇ ਛੁੱਟੇ ਤਿਲ ਬੁਹਾੜ ਜਿਉ ਸੁੰਨੇ ਅੰਦਰ ਖੇਤ। ਇਹ ਤਾਂ ਕਹਿੰਦੇ ਇਉਂ ਇਹਨਾਂ ਨੂੰ ਸਮਝ ਜਿਵੇਂ ਕਹਿੰਦੇ ਕਿਸੇ ਖੇਤ ਦੇ ਵਿੱਚ ਨਖਸਮੇ ਤਿਲ ਪਏ ਹੋਣ, ਬੁਆੜ ਦੇ ਬੁਆੜ ਦੇ ਨਖਸਮੇ ਤਿਲ ਪਏ ਹੋਣ। ਨਖਸਮੇ ਉਹਨਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਾ ਹੋਵੇ, ਜਿਨ੍ਹਾਂ ਦਾ ਕੋਈ ਖਸਮ ਨਾ ਹੋਵੇ। ਕਹਿੰਦੇ ਉਹਨਾਂ ਤਿਲਾਂ ਵਾਂਗ ਆ ਉਹ ਲੋਕ ਜਿਹੜੇ ਰੱਬ ਨੂੰ ਭੁਲਾਈ ਬੈਠੇ ਨੇ। ਕਹਿੰਦੇ ਨੇ ਛੁੱਟੈ ਤਿਲ ਬੁਆੜ ਜਿਉ ਸੁੰਨੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸੋਨਾ। ਕਹਿੰਦੇ ਪਰ ਚੇਤੇ ਰੱਖੀ, ਜਿਹੜੇ ਬੁਆੜ ਦੇ ਤਿਲ ਜ਼ਮੀਨ ਵਿੱਚ ਪਏ ਆ, ਪੈਲੀ ਵਿੱਚ ਪਏ ਆ, ਚਲੋ ਮੰਨ ਵੀ ਲਈਏ ਉਹਨਾਂ ਦੇ ਸੌ ਖਸਮ ਹੋਣਗੇ। ਸੱਸਾ ਊੜੇ ਔਂਕੜ, ਇਹਦਾ ਅਰਥ ਬਣਦਾ ਸੌ। ਕਹਿੰਦੇ ਖੇਤੇ ਅੰਦਰ ਸੁੱਟਿਆਂ, ਜਿਹੜੇ ਖੇਤ ਦੇ ਵਿੱਚ ਇਹ ਤਿਲ ਸੁੱਟੇ ਪਏ ਆ, ਕਹੋ ਨਾਨਕ ਸੌ ਨਾ, ਕਹਿੰਦੇ ਉਹਨਾਂ ਦੇ ਸੌ ਖਸਮ ਵੀ ਹੋਣ। ਅੱਗੇ ਕਹਿੰਦੇ ਨੇ ਫਲੀਏ ਫੁੱਲੀਏ ਬੱਪੜੈ ਭੀ ਤਨ ਵਿੱਚ ਸੁਆਹ। ਉਹ ਫੁੱਲਦੇ ਵੀ ਹੋਣ, ਉਹਨਾਂ ਨੂੰ ਫਲ ਵੀ ਲੱਗਦੇ ਹੋਏ ਹੋਣ, ਉਹ ਸੋਹਣੇ ਵੀ ਲੱਗਦੇ ਹੋਏ ਹੋਣ, ਪਰ ਜਦੋਂ ਕਹਿੰਦੇ ਉਹਨਾਂ ਨੂੰ ਚੀਰ ਕੇ ਦੇਖਿਆ ਜਾਂਦਾ ਤੇ ਅੰਦਰ ਉਹਨਾਂ ਦੇ ਸੜੀ ਹੋਈ ਸੁਆਹ ਹੀ ਨਿਕਲਦੀ ਆ। ਅੰਦਰੋਂ ਉਹ ਹਰੇ ਭਰੇ ਨਹੀਂ ਨਿਕਲਦੇ, ਅੰਦਰ ਉਹਨਾਂ ਦੇ ਸੁਆਹ, ਕਿਉਂਕਿ ਸੜੇ ਹੋਏ ਆ ਉਹ। ਕਿਉਂ ਕਿਉਂ ਸੜੇ ਹੋਏ ਆ? ਕਿ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਨਹੀਂ ਕਰਦੇ। ਨਾਨਕ ਗੁਰੂ ਨਾ ਚੇਤਣੀ ਮਨ ਆਪਣੇ ਸੁਚੇਤ, ਗੁਰੂ ਨੂੰ ਚੇਤੇ, ਤੇ ਇਸ ਕਰਕੇ ਚਲਾਕੀਆਂ ਕਰਦੇ ਆ। ਤੇ ਇਸੇ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਫਲੀਏ ਫੁੱਲੀਏ ਬੱਪੜੇ ਪੀਤਨ ਵਿੱਚ ਸੁਆਹ। ਉਹਨਾਂ ਨੂੰ ਜਦੋਂ ਚੀਰ ਕੇ ਦੇਖਿਆ ਜਾਂਦਾ, ਪਾੜ ਕੇ ਦੇਖਿਆ ਜਾਂਦਾ, ਤਾਂ ਗਲੀ ਹੋਈ ਉਹਨਾਂ ਦੇ ਅੰਦਰੋਂ ਸੁਆਹ ਹੀ ਨਿਕਲਦੀ ਆ। ਇਹ ਕਿਸੇ ਤਿਲਾਂ ਦੀ ਗੱਲ ਨਹੀਂ ਹੋ ਰਹੀ, ਇਹ ਕਿਸੇ ਦਰਖਤਾਂ ਦੀ ਗੱਲ ਨਹੀਂ ਹੋ ਰਹੀ, ਇਹ ਕਿਸੇ ਇੱਕ ਵਾਤਾਵਰਨ ਦੀ ਗੱਲ ਨਹੀਂ ਹੋ ਰਹੀ, ਇਹ ਇੱਕ ਵਾਤਾਵਰਨ ਦੀਆਂ, ਕੁਦਰਤ ਦੀਆਂ ਔਰ ਇਹਨਾਂ ਤਿਲਾਂ ਬੁਆੜਾਂ ਦੀਆਂ ਉਦਾਹਰਨਾਂ ਦੇ ਦੇ ਕੇ ਸਮਝਾਇਆ ਬਾਬੇ ਨੇ ਬੰਦੇ ਨੂੰ ਹੀ, ਸਾਡੇ ਵਾਸਤੇ। ਅੱਜ ਜਿਹੜੇ ਲੋਕ ਚੇਤੇ ਨਹੀਂ ਕਰਦੇ, ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਤਿਲਾਂ ਵਰਗੇ ਆ। ਸੋ ਇਹਨਾਂ ਗੱਲਾਂ ਦੀ ਸਾਨੂੰ ਸਮਝ ਆ ਜਾਵੇ, ਸਾਡਾ ਵੀ ਜੀਵਨ ਬਣ ਜਾਵੇ, ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣ। ਸੋ ਇਤਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ, ਵਿਚਾਰਾਂ ਕਰਦਿਆਂ ਭੁੱਲਾਂ ਹੋ ਜਾਂਦੀਆਂ ਨੇ, ਖਿਮਾ ਕਰਨੀ। ਕੋਈ ਲਫ਼ਜ਼ ਚੰਗਾ ਲੱਗਾ ਹੋਵੇ ਗੁਰੂ ਦਾ ਸਮਝ ਕੇ ਹਿਰਦੇ 'ਚ ਵਸਾਣਾ, ਗਲਤੀਆਂ ਦਾਸ ਦੀ ਝੋਲੀ 'ਚ ਪਾਣੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।